ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਖੇੜੇ ਦੇਵੇ, ਤੰਦਰੁਸਤੀਆਂ ਦੇਵੇ, ਸਰਬੱਤ ਦਾ ਭਲਾ ਕਰੇ। ਸੋ ਅੱਜ ਇੱਕ ਨਵੇਕਲਾ ਜਿਹਾ ਗੀਤ ਲੈ ਕੇ ਹਾਜ਼ਰ ਹੋਈਆਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਵਧੀਆ ਜਿਹਾ ਗੀਤ ਦਾ। ਮਣਕੇ ਬਈ ਮਣਕੇ, ਮਣਕੇ ਬਈ ਮਣਕੇ, ਜਦ ਬਾਹਾਂ ਵਿੱਚ ਗਜਰਾ ਛਣਕੇ, ਜਦ ਪੰਜੇਬ ਗੋਰੀ ਦੀ ਛਣਕੇ। ਸਮਝੋ ਨਵੀਂ ਨਵੀਂ ਵਿਆਹੀ ਦੁਲਹਨ ਨਿਕਲੀ ਐ ਬਣ ਠਣ ਕੇ। ਮਣਕੇ ਬਈ ਮਣਕੇ, ਮਣਕੇ ਬਈ ਮਣਕੇ। ਤੀਆਂ ਵਿੱਚ ਪੀਂਘਾਂ ਝੂਟਦੀਆਂ ਉੱਡ ਜਾਂਦੇ ਹੋਸ਼ ਬਹਾਰਾਂ ਦੇ, ਅੰਬਰ ਵੀ ਝੁਕ ਝੁਕ ਤੱਕਦਾ ਏ ਮੁਖ ਦਗਦੇ ਨੇ ਮੁਟਿਆਰਾਂ ਦੇ। ਅੰਬਰ ਵੀ ਝੁਕ ਝੁਕ ਤੱਕਦਾ ਏ ਮੁਖ ਦਗਦੇ ਨੇ ਮੁਟਿਆਰਾਂ ਦੇ। ਤਾਰਾਂ ਨੀ ਤਾਰਾਂ, ਤਾਰਾਂ ਨੀ ਤਾਰਾਂ, ਟੋਲੀਆਂ ਬਣ ਜਦ ਆਉਂਦੀਆਂ ਨਾਰਾਂ, ਜਿੱਧਰੋਂ ਲੰਘਣ ਖਿੜਨ ਬਹਾਰਾਂ। ਅੱਡੀਆਂ ਨਾਲ ਪਤਾਸੇ ਭੋਰਨ ਹੁਸਨ ਦੀਆਂ ਸਰਕਾਰਾਂ। ਤਾਰਾਂ ਨੀ ਤਾਰਾਂ, ਤਾਰਾਂ ਨੀ ਤਾਰਾਂ। ਜੇ ਅੱਖੀਆਂ ਕਿਧਰੇ ਲੜ ਜਾਵਣ, ਦਿਲ ਹੋਸ਼ ਗਵਾ ਕੇ ਬਹਿ ਜਾਂਦਾ। ਜੇ ਪੱਕੀਆਂ ਕਿਧਰੇ ਪਾ ਲੈਂਦਾ, ਦਿਲ ਉਹੀ ਨਜ਼ਾਰੇ ਲੈ ਜਾਂਦਾ। ਬੋਰੀ ਨੀ ਬੋਰੀ, ਬੋਰੀ ਨੀ ਬੋਰੀ, ਨੈਣ ਜਦੋਂ ਮਟਕਾਉਂਦੀ ਗੋਰੀ, ਅੱਖੀਆਂ ਲੜਦੀਆਂ ਮੱਲੋ ਜੋਰੀ। ਰਹਿੰਦੇ ਨੀ ਫੇਰ ਹੋਸ਼ ਟਿਕਾਣੇ, ਦਿਲ ਹੋ ਜਾਂਦਾ ਚੋਰੀ। ਬੋਰੀ ਨੀ ਬੋਰੀ, ਬੋਰੀ ਨੀ ਬੋਰੀ। ਜਦ ਸਾਲ ਸੋਲ੍ਹਵਾਂ ਚੜ੍ਹ ਜਾਂਦਾ, ਇੱਕ ਲੋਰ ਅਨੋਖੀ ਚੜ੍ਹ ਜਾਂਦੀ। ਜਦ ਸਾਲ ਸੋਲ੍ਹਵਾਂ ਚੜ੍ਹ ਜਾਂਦਾ, ਇੱਕ ਲੋਰ ਅਨੋਖੀ ਚੜ੍ਹ ਜਾਂਦੀ। ਰਾਤਾਂ ਦੀ ਨੀਂਦਰ ਉੱਡ ਜਾਂਦੀ, ਜੇ ਕਿਤੇ ਕੁੜਿੱਕੀ ਅੜ ਜਾਂਦੀ। ਚਾ ਦਾਣੇ ਨੀ ਦਾਣੇ, ਦਾਣੇ ਨੀ ਦਾਣੇ, ਜਦ ਕੋਈ ਦਿਲ ਦੀਆਂ ਕਦਰਾਂ ਜਾਣੇ, ਇਸ਼ਕ ਜਾਣਦਾ ਬੋਲ ਪੁਗਾਣੇ। ਆਸ਼ਿਕ ਰੂਹੀ ਰੂਹਾਂ ਰੱਬੀ ਰੂਹਾਂ ਕਹਿ ਗਏ ਲੋਕ ਸਿਆਣੇ। ਦਾਣੇ ਨੀ ਦਾਣੇ, ਦਾਣੇ ਨੀ ਦਾਣੇ। ਜੇ ਜਾਨ ਵਾਰਨੀ ਪੈ ਜਾਵੇ ਸੱਜਣਾ ਹੱਥੋਂ ਝੂਟਾ ਖਾ ਲਈਏ, ਤਾਂਘਾਂ ਦੀਆਂ ਘੜੀਆਂ। ਜਦ ਜਾਨ ਵਾਰਨੀ ਪੈ ਜਾਵੇ ਸੱਜਣਾ ਹੱਥੋਂ ਝੂਟਾ ਖਾ ਲਈਏ, ਤਾਂਘਾਂ ਦੀਆਂ ਘੜੀਆਂ ਮੁੱਕ ਜਾਵਣ ਜਦ ਮੰਜ਼ਿਲ ਆਪਣੀ ਪਾ ਲਈਏ। ਕਾਨਾ ਨੀ ਕਾਨਾ, ਕਾਨਾ ਨੀ ਕਾਨਾ, ਇਸ਼ਕ ਛੇੜਦਾ ਜਦੋਂ ਤਰਾਨਾ, ਲੁੱਟਿਆ ਜਾਂਦਾ ਕੋਈ ਮਸਤਾਨਾ। ਸ਼ਮਾਂ ਦੇ ਉੱਤੋਂ ਜਿੰਦ ਵਾਰਨੋ ਕਦ ਟਲਿਆ ਪਰਵਾਨਾ। ਕਾਨਾ ਨੀ ਕਾਨਾ, ਕਾਨਾ ਨੀ ਕਾਨਾ। ਧੰਨਵਾਦ ਜੀ।